ਦੁਨੀਆ ਦੇ ਕੋਨੇ ਵਿੱਚ ਦੋ ਸਭ ਤੋਂ ਅਮੀਰ ਦੇਸ਼ਾਂ ਦੇ ਨੇਤਾਵਾਂ ਦੇ ਤੌਰ ਤੇ ਕਾਰੋਬਾਰੀ ਜੰਗ ਦੇ ਦੌਰਾਨ ਦੱਖਣੀ ਅਮਰੀਕੀ ਸ਼ਹਿਰ ਬਿਊਨੋਸ ਏਅਰਸ ਵਿੱਚ ਰਾਤ ਦੇ ਖਾਣੇ ਤੇ ਇਕੱਠੇ ਬੈਠੇ ਆਪਸੀ ਤਣਾਅ ਨੂੰ ਸ਼ਾਂਤ ਕਰਨ ਦਾ ਹੀਲਾ ਕੀਤਾ। ਅਮਰੀਕਾ 200 ਬਿਲੀਅਨ ਡਾਲਰ ਦੇ ਚੀਨੀ ਆਯਾਤ ਤੇ 10 ਤੋਂ 25% ਤੱਕ ਟੈਕਸ ਵਧਾਉਣ ਲਈ 90 ਦਿਨ ਦਾ ਮਿਆਦ ਲਊਗਾ। ਠੀਕ ਉਸੇ ਦਿਨ ਉੱਤਰੀ ਅਮਰੀਕੀ ਦੇਸ਼ ਕੈਨੇਡਾ 'ਚ ਵੈਂਕੂਵਰ ਹਵਾਈ ਅੱਡੇ ਤੇ ਇੱਕ ਘਟਨਾ ਆਰੰਭ ਹੋਣ ਜਾ ਰਹੀ ਸੀ, ਜੋ ਉਹ ਦੋਵੇਂ ਮੁਲਕਾਂ ਵਿਚਕਾਰ ਮੁੜ ਤਣਾਅ ਵਧਾਉਣ ਵਾਲੀ ਸੀ।
ਹਾਂਗਕਾਂਗ ਤੋਂ ਆਉਣ ਵਾਲੇ ਅਤੇ ਮੈਕਸੀਕੋ ਦੇ ਲਈ ਜੁੜਵੀਂ ਫਲਾਈਟ ਫੜਨ ਵਾਲੇ ਯਾਤਰੀਆਂ ਪ੍ਰਤੀ ਬੇਨਤੀ ਹੈ ਕਿ ਕਿਰਪਾ ਕਰਕੇ ਗੇਟ ਨੰਬਰ 81 ਤੇ ਜਾਣ।
ਉਹਨਾਂ ਵਿੱਚੋਂ ਇੱਕ ਸੀ 46 ਸਾਲਾ ਵੰਜੋ ਮੈਂਗ, ਚੀਨੀ ਕੰਪਨੀ ਹੁਆਵੈ ਟੈਕਨੋਲੋਜੀ ਦੇ ਵਿੱਤੀ ਅਧਿਕਾਰੀ ਅਤੇ ਬਾਨੀ ਰੇਨ ਜੈਂਗਫੇ ਦੀ ਪਹਿਲੀ ਪਤਨੀ ਜੂਨ ਮੈਂਗ ਦੀ ਧੀ, ਜਿਸ ਦਾ ਉਪਨਾਮ 16 ਸਾਲ ਦੀ ਉਮਰ ਵਿੱਚ ਅਸਾਧਾਰਨ ਤੌਰ ਤੇ ਅਪਣਾਇਆ ਹੈ ਆਪਣੇ ਪਿਤਾ ਦੇ ਉਪਨਾਮ ਦੇ ਬਜਾਏ। ਜਿਵੇਂ ਹੀ ਉਹ ਆਪਣੀ ਜੁੜਵੀਂ ਫਲਾਈਟ ਫੜਨ ਜਾ ਰਹੀ ਸੀ, ਕੈਨੇਡੀਅਨ ਅਫਸਰ ਅਮਰੀਕਾ ਦੇ ਦਬਾਅ ਹੇਠ ਵੈਂਜੋ ਮੈਂਗ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜੇਕਰ ਮੈਂਗ ਦੇ ਖਿਲਾਫ ਦੋਸ਼ ਸਾਬਿਤ ਹੋ ਜਾਂਦਾ ਹੈ ਤਾਂ ਅਮਰੀਕੀ ਕਾਨੂੰਨ ਦੇ ਤਹਿਤ 30 ਸਾਲ ਤੱਕ ਦੀ ਸਜ਼ਾ ਠੋਕ ਦਿੱਤੀ ਜਾਣੀ ਆ। ਕੈਨੇਡੀਅਨ ਸਰਕਾਰ ਹੁਣ ਮੁਕੱਦਮੇ ਵਿੱਚ ਜੱਜ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰੇਗੀ, ਇਹਨਾਂ ਨੂੰ ਅਮਰੀਕਾ ਦੇ ਹਵਾਲੇ ਕੀਤਾ ਜਾਵੇ। ਸਬਰੀਨਾ ਮੈਂਗ ਅਤੇ ਕੈਥੀ ਮੈਂਗ ਦੇ ਨਾਂ ਨਾਲ ਵੀ ਜਾਣੀ ਜਾਣ ਵਾਲੀ ਵੈਂਜੋ ਮੈਂਗ ਜਾਣਦੀ ਸੀ ਕਿ ਅਗਸਤ 2018 ਤੋਂ ਵਾਰੰਟ ਦੀ ਗ੍ਰਿਫਤਾਰੀ ਲਈ ਉਸ ਦੀ ਮਿਆਦ ਪੁੱਗ ਗਈ ਸੀ ਅਤੇ ਅਪ੍ਰੈਲ 2017 ਤੋਂ ਹੁਆਵੈ ਦੇ ਖਿਲਾਫ ਇੱਕ ਅਪਰਾਧਕ ਜਾਂਚ ਵੀ ਹੋਈ।
ਮੈਂ ਬੋਸਟਨ ਵਿੱਚ ਪੜ੍ਹਦੇ ਹੋਏ ਵੀ ਆਪਣੇ ਬੇਟੇ ਨੂੰ ਅਮਰੀਕਾ ਆਉਣ ਤੋਂ ਰੋਕਿਆ।
ਉਹ ਇਹ ਆਸ ਨਹੀਂ ਸੀ ਕਰ ਰਹੇ ਸਨ ਕਿ ਉਸ ਨੂੰ ਕੈਨੇਡਾ ਵਿੱਚ ਗ੍ਰਿਫਤਾਰ ਕੀਤਾ ਜਾਏਗਾ, ਕਿਉਂਕਿ ਉਹ ਇੱਕ ਵੱਖਰਾ ਦੇਸ਼ ਹੈ ਅਤੇ ਦੂਜਾ 2009 ਤੱਕ ਮੈਂਗ ਉੱਥੇ ਦੀ ਇੱਕ ਨਾਗਰਿਕ ਰਹੀ ਹੈ। ਉਸ ਦੇ ਜ਼ਮਾਨਤ ਤੇ ਸੁਣਵਾਈ ਦੌਰਾਨ 5 ਦਿਨ ਬਾਅਦ ਮੈਂਗ ਦੇ ਖਿਲਾਫ ਦੋਸ਼ ਲਗਾਏ ਗਏ ਸਨ। ਸ਼ੂਰੀ ਮੈਂਗ ਇੱਕ ਖੋਖਲੀ ਕੰਪਨੀ ਚਲਾਉਂਦੀ ਹੈ ਜਿਸ ਦਾ ਨਾਮ ਸਕਾਈਕੌਮ ਹੈ, ਜਿਸ ਦੀ ਸਥਾਪਨਾ ਹਾਂਗਕਾਂਗ ਵਿੱਚ ਕੀਤੀ ਗਈ ਹੈ, ਜਿਸ ਰਾਹੀਂ ਅਮਰੀਕਾ ਦੁਆਰਾ ਪ੍ਰਵਾਨਾ ਦੀ ਉਲੰਘਣਾ ਕੀਤੀ ਗਈ ਹੈ। ਅਮਰੀਕੀ ਸਾਜ਼ੋ ਸਮਾਨ ਈਰਾਨ ਨੂੰ ਵੇਚਿਆ ਗਿਆ ਹੈ। ਸਰਕਾਰੀ ਵਕੀਲ ਅਨੁਸਾਰ 2013 ਵਿੱਚ ਮੈਂਗ ਨੇ ਅਮਰੀਕੀ ਬੈਂਕਾਂ ਨਾਲ ਝੂਠ ਬੋਲਿਆ ਸੀ, ਜਿਸ ਕਾਰਨ ਉਹ ਅਮਰੀਕੀ ਵਪਾਰ ਦੀਆਂ ਪਾਬੰਦੀਆਂ ਨੂੰ ਖਤਮ ਕਰਨ ਦੇ ਯੋਗ ਸੀ।
ਨਹੀਂ, ਨਾ, ਹੁਆਈ ਅਤੇ ਸਕਾਈਕੌਮ 2009 ਤੋਂ ਹੀ ਵੱਖਰੇ ਹਨ।
ਚੀਨੀ ਅਤੇ ਹਾਂਗਕਾਂਗ ਦੇ ਕਾਨੂੰਨਾਂ ਦੀ ਉਲੰਘਣਾ ਕਰਦੇ ਹੋਏ ਮੈਂਗ ਕੋਲ ਘੱਟੋ-ਘੱਟ 7 ਵੱਖ-ਵੱਖ ਪਾਸਪੋਰਟ ਸਨ, 4 ਚੀਨੀ ਅਤੇ 3 ਹਾਂਗਕਾਂਗ। ਉਹ 2014 ਅਤੇ 17 ਦੇ ਵਿਚਕਾਰ 33 ਵਾਰ ਅਮਰੀਕਾ ਵਿੱਚ ਦਾਖਲ ਹੋਏ ਸਨ। ਹੁਆਵੈ ਪਹਿਲਾਂ ਹੀ ਅਮਰੀਕੀ ਮੂਲ ਉਤਪਾਦਾਂ ਨੂੰ ਕਿਊਬਾ, ਈਰਾਨ, ਸੀਰੀਆ, ਸੂਡਾਨ ਅਤੇ ਉੱਤਰੀ ਕੋਰੀਆ ਨੂੰ ਵੇਚਣ ਦੀ ਜਾਂਚ ਦੇ ਘੇਰੇ ਵਿੱਚ ਸੀ। ਆਹ ਖਬਰ ਅਮਰੀਕਾ ਨੇ ਤਦ ਹਾਸਿਲ ਕੀਤੀ ਜਦ ਹੁਆਵੈ ਨੇ ਛੋਟੇ ਚੀਨੀ ਵਿਰੋਧੀ ZTE ਕਾਰਪ ਦੇ ਦਸਤਾਵੇਜ਼ ਉਹਨਾਂ ਦੇ ਹੱਥ ਲੱਗੇ, ਜਦ ਈਰਾਨ ਦੇ ਨਾਲ ਵਪਾਰ ਕਰਨ ਲਈ 2016 'ਚ ਅਮਰੀਕਾ ਨੇ ਉਹਨਾਂ ਨੂੰ ਵੀ ਸਜ਼ਾ ਸੁਣਾਈ ਸੀ।
ZTE ਇੱਕ ਵੱਖਰੀ ਕੰਪਨੀ ਸਥਾਪਿਤ ਕੀਤੀ ਗਈ, ਜੋ ਬਾਹਰੋਂ ਬਾਹਰ ਤਾਂ ਵੱਖਰੀ ਸੀ, ਪਰ ਅੰਦਰੋਂ ਪੂਰੀ ਤਰ੍ਹਾਂ ਖੋਖਲਾ ਜਾਂ ਸ਼ੈਲ ਸੀ, ਜੋ ਅਮਰੀਕਾ ਤੇ ਈਰਾਨ ਵਰਗੇ ਦੇਸ਼ਾਂ ਨਾਲ ਆਯਾਤ ਅਤੇ ਨਿਰਯਾਤ ਕਰਨ ਲਈ ਵਰਤਿਆ ਜਾਂਦਾ ਸੀ, ਜੋ ਅਮਰੀਕਾ ਤੋਂ ਪਾਬੰਦੀ ਲਗਾਈਆਂ ਗਈਆਂ ਸਨ। ਦਸਤਾਵੇਜ਼ ਵਿੱਚ ਮਿਲਿਆ ਨਮੂਨਾ ਉਸ ਦੇ ਵਿਰੋਧੀ ਨੂੰ F7 code ਨੇਮ ਦਿੱਤਾ ਗਿਆ ਸੀ, ਜੋ ਕਿ ਹੁਆਵੈ ਦੇ ਸਮਾਨ ਸੀ। 1987 ਵਿੱਚ ਸਥਾਪਿਤ ਹੋਈ ਸ਼ੈਂਜ਼ਨ ਹੁਣ ਚੀਨ ਦੀ ਸਭ ਤੋਂ ਵੱਡੀ ਪ੍ਰਾਈਵੇਟ ਕੰਪਨੀ ਹੈ ਅਤੇ ਖੋਜ ਦੇ ਹਰ ਸਾਲ 90,000 ਕਰੋੜ ਰੁਪਏ ਖਰਚਦੀ ਹੈ, ਜੋ ਕਿ ਅਪ੍ਰੈਲ ਤੋਂ 5 ਗੁਣਾ ਵੱਧ ਹੈ, ਜਿਸ ਕਰਕੇ ਹੁਣ ਉਹ 5G network technology ਤੋਂ ਅੱਗੇ ਚਲੀ ਗਈ ਹੈ। 5G technology ਆਉਣ ਵਾਲੇ ਦਿਨਾਂ 'ਚ IoT ਜਾਂ ਇੰਟਰਨੈਟ ਆਫ ਥਿੰਗਸ ਵਿੱਚ ਬਣਾਇਆ ਜਾਵੇਗਾ, ਜੋ ਹਰ ਚੀਜ਼ ਨਾਲ ਇੱਕ ਦੂਜੇ ਨਾਲ ਜੁੜਦਾ ਹੈ, ਕਾਰਾਂ ਦੀ ਤਰ੍ਹਾਂ ਗੈਰੇਜ ਦੇ ਦਰਵਾਜ਼ੇ ਤੋਂ ਜਾਂ ਫ੍ਰਿਜ ਕਰਿਆਨਾ ਦੇ ਨੇੜੇ। 2017-18 ਵਿੱਚ ਹੁਆਵੈ ਦੁਨੀਆ ਦਾ ਸਭ ਤੋਂ ਵੱਡਾ ਦੂਰਸੰਚਾਰ ਨੈਟਵਰਕ ਸਾਜੋ ਸਾਮਾਨ ਸਪਲਾਇਰ ਬਣ ਗਿਆ।
8 ਲੱਖ ਕਰੋੜ ਦੀ ਸਾਲਾਨਾ ਆਮਦਨ ਅਤੇ 65,000 ਕਰੋੜ ਰੁਪਏ ਦੇ ਪ੍ਰੋਫਿਟ ਨਾਲ ਫਿਨਲੈਂਡ ਦੇ ਐਰਿਕਸਨ AB ਅਤੇ ਨੋਕੀਆ ਨੂੰ ਪਿੱਛੇ ਛੱਡ ਕੇ।
2018 'ਚ ਉਸਨੇ ਬਾਜ਼ਾਰ ਦੇ 15% ਹਿੱਸੇ ਤੇ ਕਿੱਲੇ ਗੱਡ ਤੇ ਐਪਲ ਨੂੰ ਪਿੱਛੇ ਛੱਡ ਦਿੱਤਾ ਅਤੇ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਸਮਾਰਟਫੋਨ ਨਿਰਮਾਤਾ ਸੈਮਸੰਗ ਵੀ ਧੂੜ ਚੜਦਾ ਰਹਿ ਗਿਆ। ਪਰ ਮੀਡੀਆ ਤੋਂ ਸ਼ਰਮਾਉਂਦੀ ਰੈਨ ਜ਼ੈਂਗਫੇ ਕਈ ਸਾਲਾਂ ਤੋਂ ਕਮਿਊਨਿਸਟ ਪਾਰਟੀ ਦੇ ਮੈਂਬਰ ਰਹੇ ਹਨ ਅਤੇ ਉਸ ਨੂੰ ਚੀਨੀ ਸਰਕਾਰ ਤੋਂ ਅਰਬਾਂ ਡਾਲਰ ਸਹਾਇਤਾ ਦੇ ਰੂਪ 'ਚ ਮਿਲਦੇ ਹਨ। ਅਮਰੀਕਾ ਤੇ ਹੋਰ ਦੇਸ਼ਾਂ ਨੂੰ ਚਿੰਤਾ ਹੈ ਕਿ ਹੁਆਵੈ ਚੀਨੀ ਸਰਕਾਰ ਤੇ ਜਾਸੂਸੀ ਕਰਨ ਲਈ ਮਜਬੂਰ ਹੋ ਸਕਦੀ ਹੈ, ਵਿਸ਼ੇਸ਼ ਤੌਰ ਤੇ ਇੱਕ ਨਵੇਂ ਕਾਨੂੰਨ ਦੀ ਸ਼ੁਰੂਆਤ ਦੇ ਬਾਅਦ। ਸਰਕਾਰ ਦੀ ਬੇਨਤੀ ਤੇ ਸਾਰੀਆਂ ਚੀਨੀ ਕੰਪਨੀਆਂ ਨੂੰ ਦੇਸ਼ ਦੀ ਸਹਾਇਤਾ ਕਰਨ ਦੀ ਲੋੜ ਹੈ। ਇੱਥੋਂ ਤੱਕ ਕਿ ਜਿਨ੍ਹਾਂ ਦੇਸ਼ਾਂ ਨੇ ਟਰੰਪ ਦੀ ਲਾਈ ਡਿਊਟੀਆਂ ਦਾ ਵਿਰੋਧ ਕੀਤਾ ਸੀ, ਉਹ ਹੁਣ ਡਰ ਦੇ ਕਾਰਨ ਹੁਆਵੈ ਨੂੰ ਉਹਨਾਂ ਦੇ ਦੇਸ਼ਾਂ ਵਿੱਚ 5G technology ਮੁਹੱਈਆ ਕਰਾਉਣ ਤੋਂ ਰੋਕਣ ਲਈ ਅਮਰੀਕੀ ਪਾਬੰਦੀਆਂ ਦੀ ਨਕਲ ਕਰ ਰਹੇ ਹਨ। ਜਦੋਂ ਕਿ ਜਾਪਾਨ ਨੇ ਕਿਸੇ ਵੀ huawei gadget ਵਰਤਣ ਲਈ ਸਰਕਾਰੀ ਕਰਮਚਾਰੀਆਂ ਨੂੰ ਮਨਾ ਕਰ ਦਿੱਤਾ ਹੈ। ਨਿਊਜ਼ੀਲੈਂਡ, ਆਸਟ੍ਰੇਲੀਆ, ਬਰਤਾਨੀਆ ਦੇ ਬ੍ਰਿਟਿਸ਼ ਟੈਲੀਕਾਮ, ਫਰਾਂਸ ਦਾ ਔਰੇਂਜ ਅਤੇ ਕੈਨੇਡਾ ਨੇ 5G ਤੋਂ ਉਹਨਾਂ ਤੇ ਪਾਬੰਦੀ ਲਾ ਦਿੱਤੀ ਹੈ। ਹਾਲਾਂਕਿ ਹੁਆਵੈ 50 ਸਭ ਤੋਂ ਵੱਡੇ ਟੈਲੀਕਾਮ ਦੇ ਦਾਨੀਆਂ ਵਿੱਚੋਂ 45 ਵਿੱਚੋਂ 4G supplier ਹਨ ਅਤੇ ਬਹੁਤ ਸਾਰੀਆਂ ਰੁਕਾਵਟਾਂ ਦੇ ਬਾਵਜੂਦ 2018 ਵਿੱਚ ਉਹਨਾਂ ਨੇ 5G 26 contracts ਤੇ ਦਸਤਖਤ ਕੀਤੇ। ਭਾਰਤ, ਜਿਸ ਦਾ ਹਮੇਸ਼ਾ ਆਪਣੇ ਵਿਰੋਧੀ ਪ੍ਰਤੀਨਿਧੀ ਨਾਲ ਪਿਆਰ ਨਫ਼ਰਤ ਦਾ ਸਬੰਧ ਹੁੰਦਾ ਹੈ, 5G ਟੈਸਟਾਂ ਵਿੱਚ ਹਿੱਸਾ ਲੈਣ ਲਈ ਇਹ ਹੁਆਵੈ ਅਤੇ ZTE ਨੂੰ ਸ਼ੁਰੂ ਵਿੱਚ ਸੱਦਾ ਨਹੀਂ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ 1999 ਤੋਂ ਭਾਰਤ ਵਿੱਚ ਰਹੇ ਹੁਆਵੈ ਨੂੰ ਬੁਲਾਇਆ ਗਿਆ। ਹਾਲਾਂਕਿ US ਨਾਲੋਂ ਵੱਡੇ ਬਾਜ਼ਾਰ ਦੇ ਬਾਵਜੂਦ ਭਾਰਤੀ ਟੈਲੀਕਾਮ ਕੰਪਨੀਆਂ ਨੇ ਚੀਨੀ ਕੰਪਨੀਆਂ ਦੀਆਂ ਕੀਮਤਾਂ ਤੇ ਧਿਆਨ ਦਿੱਤਾ, ਕਿਉਂਕਿ ਉਹਨਾਂ ਦੇ ਉਤਪਾਦ ਯੂਰਪੀ ਕੰਪਨੀਆਂ ਤੋਂ 15 ਤੋਂ 25% ਸਸਤੇ ਹੁੰਦੇ ਹਨ ਅਤੇ ਉਹ ਭਾਰਤ ਨੂੰ ਸਸਤਾ ਵਿੱਤ ਹੱਲ ਵੀ ਪ੍ਰਦਾਨ ਕਰਦਾ ਹੈ। ਯੂਕੇ ਦੀ ਖੁਫੀਆ ਏਜੰਸੀ GCHQ huawei ਨਾਲ ਕੰਮ ਕਰ ਰਹੀ ਹੈ ਤਾਂ ਜੋ ਉਸ ਨੂੰ ਯਕੀਨ ਦਿਵਾਇਆ ਜਾ ਸਕੇ ਕਿ ਕੋਈ ਵੀ ਅਣਅਧਿਕਾਰਤ ਪਾਰਟੀ ਨੈਟਵਰਕ ਦਾ ਫਾਇਦਾ ਨਹੀਂ ਲੈ ਸਕਦੀ। ਬ੍ਰਿਟਿਸ਼ ਇੰਟੈਲੀਜੈਂਸ ਨੂੰ ਸੰਤੁਸ਼ਟ ਕਰਨ ਲਈ ਅਤੇ 8000 ਮਿਲੀਅਨ ਦੇ ਵੱਡੇ 5G market ਵਿੱਚ ਆਪਣੇ ਪੈਰ ਨੂੰ ਸੁਰੱਖਿਅਤ ਕਰਨ ਲਈ ਹੁਆਵੈ ਨੇ ਉਹਨਾਂ ਨੂੰ ਆਪਣੇ ਬਨਬਰੀ ਆਕਸਫੋਰਡਸ਼ਾਇਰ ਦ ਸੈੱਲ ਪ੍ਰਯੋਗਸ਼ਾਲਾ ਵਿੱਚ ਪੂਰੀ ਪਹੁੰਚ ਵਿੱਚ ਰੱਖਿਆ ਹੈ।
ਅਸੀਂ $2 ਬਿਲੀਅਨ ਖਰਚ ਕਰਾਂਗੇ ਅਤੇ ਅਸੀਂ GCHQ ਦੁਆਰਾ ਕੀਤੀਆਂ ਸਾਰੀਆਂ ਤਕਨੀਕੀ ਮੰਗਾਂ ਨੂੰ ਪੂਰਾ ਕਰਨ ਲਈ ਸਹਿਮਤ ਹੋਏ ਹਾਂ ਤਾਂ ਜੋ ਉਹ ਸਾਡੇ ਉਤਪਾਦਾਂ ਬਾਰੇ ਪੂਰੀ ਤਰ੍ਹਾਂ ਸੁਰੱਖਿਅਤ ਮਹਿਸੂਸ ਕਰਨ।
ਇਸ ਦੌਰਾਨ ਫੋਰਬਸ ਸੂਚੀ ਵਿੱਚ 12ਵੀਂ ਅਮੀਰ ਚੀਨੀ ਔਰਤ। 55 ਪੰਨਿਆਂ ਦਾ ਹਲਫਨਾਮਾ ਦਾਇਰ ਕੀਤਾ ਗਿਆ ਸੀ ਅਤੇ ਇਹ ਕਿਹਾ ਗਿਆ ਸੀ ਕਿ ਉਹਨਾਂ ਫਲਾਈਟ ਖਤਰਾ ਨਹੀਂ ਸੀ।
ਮੈਨੂੰ ਇਲਾਜ ਦੇ ਲਈ ਛੱਡ ਦੇਣਾ ਚਾਹੀਦਾ ਹੈ ਕਿਉਂਕਿ ਮੈਂ ਬਲੱਡ ਪ੍ਰੈਸ਼ਰ ਤੋਂ ਪੀੜਤ ਹਾਂ। ਮੈਂ ਸਖਤ ਭੋਜਨ ਨਹੀਂ ਹਜ਼ਮ ਕਰ ਸਕਦੀ ਹਾਂ ਅਤੇ 2011 ਵਿੱਚ ਮੈਨੂੰ ਥਾਇਰਾਇਡ ਕੈਂਸਰ ਤੋਂ ਬਚਾ ਲਿਆ ਗਿਆ ਸੀ।
3 ਦਿਨਾਂ ਦੇ ਸੁਣਵਾਈ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਜੱਜ ਨੇ ਫੈਸਲਾ ਕੀਤਾ।
ਸੁਰੱਖਿਆ ਨੂੰ 10 ਮਿਲੀਅਨ ਕੈਨੇਡੀਅਨ ਡਾਲਰ ਰੱਖਿਆ ਗਿਆ ਹੈ।
ਕਈ ਚੀਨੀ ਕੈਨੇਡੀਅਨ ਮੈਂਗ ਦੀ ਸਹਾਇਤਾ ਕਰਨ ਲਈ, ਜਿਨ੍ਹਾਂ ਦੀ ਗਿਣਤੀ 18 ਮਿਲੀਅਨ ਹੈ, ਜੋ ਦੇਸ਼ ਦੇ 5% ਤੋਂ ਵੱਧ ਹੈ। ਕੈਨੇਡਾ ਹੁਣ ਚੀਨ ਦੇ ਸੈਲਾਨੀਆਂ ਲਈ ਇੱਕ ਮਹੱਤਵਪੂਰਨ ਦੇਸ਼ ਬਣ ਗਿਆ ਹੈ, ਦੂਜੇ ਸਥਾਨ ਤੇ ਅਮਰੀਕਾ ਦੇ ਪਿੱਛੇ। ਪਰ ਜਦ ਤੱਕ ਅਮਰੀਕਾ ਵਿੱਚ ਉਸ ਦੀ ਸਪੁਰਦਗੀ ਦੀ ਸੁਣਵਾਈ ਖਤਮ ਨਾ ਹੋਈ, ਉਸ ਨੂੰ ਕੁਝ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ। ਗਿੱਟੇ ਨੂੰ ਬ੍ਰੇਸਲੇਟ ਪਹਿਨਣ ਦੀ ਜ਼ਰੂਰਤ ਹੈ ਜੋ ਹਰ ਸਮੇਂ ਆਪਣੇ ਸਥਾਨ ਨੂੰ ਦੱਸ ਸਕਦੀਆਂ ਹਨ। ਉਹਨਾਂ ਨੂੰ ਆਪਣੇ ਸਾਰੇ ਪਾਸਪੋਰਟ ਸਮਰਪਣ ਕਰਨੇ ਪੈਣਗੇ। ਉਹਨਾਂ ਨੂੰ ਵੈਨਕੂਵਰ ਅਤੇ ਉਹਨਾਂ ਦੇ ਉਪਨਗਰਾਂ ਵਿੱਚ ਰਹਿਣਾ ਪਊਗਾ। 11 ਵਜੇ ਤੋਂ 6 ਵਜੇ ਤੱਕ ਤੁਹਾਨੂੰ ਵੈਨਕੂਵਰ ਦੇ ਦੋ ਘਰਾਂ ਵਿੱਚੋਂ ਇੱਕ ਨੂੰ ਆਪਣੇ ਆਪ ਨੂੰ ਸੀਮਤ ਰੱਖਣਾ ਪਊਗਾ। ਚੀਨ, ਜੋ ਹੁਣ ਤੱਕ ਸਿਰਫ ਖੱਪ ਪਾ ਰਿਹਾ ਸੀ,
ਉਹਨਾਂ ਨੂੰ ਤੁਰੰਤ ਰਿਹਾ ਕਰੋ, ਨਹੀਂ ਤਾਂ ਨਤੀਜਾ ਬੁਰਾ ਹੋਵੇਗਾ।
ਅਤੇ ਹੁਣ ਉਸ ਦੇ ਸ਼ਬਦ ਦੀ ਪਾਲਣਾ ਕੀਤੀ। ਸਾਬਕਾ ਕੈਨੇਡੀਅਨ ਰਾਜਦੂਤ ਮਾਈਕਲ ਕੋਵਿਗ, ਜੋ ਬੀਜਿੰਗ ਵਿੱਚ ਉੱਤਰੀ ਪੂਰਬੀ ਏਸ਼ੀਆ ਦੇ ਸਲਾਹਕਾਰ ਵਜੋਂ ਕੰਮ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੀ ਗ੍ਰਿਫਤਾਰੀ ਕੈਨੇਡੀਅਨ ਮਾਈਕਲ ਸਪੈਵਰ ਦੀ ਹੈ, ਜੋ ਉੱਤਰੀ ਕੋਰੀਆ ਦੇ ਨਾਲ ਡੈਂਡੋਂਗ ਚੋਂ ਸੱਭਿਆਚਾਰਕ ਆਦਾਨ ਪ੍ਰੋਗਰਾਮ ਚਲਾਉਂਦਾ ਹੈ ਅਤੇ ਮੰਨਿਆ ਜਾਂਦਾ ਹੈ ਕਿ ਕਿਮ ਜੋਂਗ ਨੂੰ ਕਈ ਵਾਰ ਮਿਲਦਾ ਵੀ ਹੈ। ਸਿੰਗਾਪੁਰ ਵਿੱਚ ਅਮਰੀਕੀ ਕੰਪਨੀਆਂ ਦੀ ਸੁਰੱਖਿਆ ਦੀ ਇੱਕ ਮੀਟਿੰਗ ਵਿੱਚ ਡਿਜ਼ਨੀ, ਗੂਗਲ, ਫੇਸਬੁੱਕ ਅਤੇ ਪੇਪੈਲ ਨਾਲ ਸੰਬੰਧਿਤ ਲੋਕਾਂ ਨੇ ਚੀਨ ਦੇ ਵਿਦਰੋਹ ਉੱਤੇ ਚਿੰਤਾ ਪ੍ਰਗਟਾਈ।
ਸੀਨੀਅਰ ਕਰਮਚਾਰੀਆਂ ਨੂੰ ਚੀਨ ਜਾਣ ਤੋਂ ਰੋਕਣਾ ਚਾਹੀਦਾ ਹੈ।
ਕੀ ਅਮਰੀਕਾ ਨੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਚੀਨ ਦੇ ਡਰ ਕਰਕੇ ਕਿ ਉਹ ਕੱਲ੍ਹ ਨੂੰ ਉਹਨਾਂ ਦੀ ਰੋਜ਼ੀ ਰੋਟੀ ਨਾ ਖੋਹ ਲੈਣ? ਟਰੰਪ 2019 ਵਿੱਚ ਨੈਸ਼ਨਲ ਐਮਰਜੈਂਸੀ ਲਾਅ ਦੀ ਘੋਸ਼ਣਾ ਕਰ ਸਕਦਾ ਹੈ, ਜੋ ਕਿ huawei ਅਤੇ ZTE ਦੋਵਾਂ ਨੂੰ ਅਮਰੀਕਾ ਦੇ ਮਾਰਕੀਟ ਤੋਂ ਬੈਨ ਕਰ ਸਕਦਾ ਹੈ।
ਅਮਰੀਕੀ ਕੰਪਨੀਆਂ ਨੂੰ ਸਾਡੀ ਰਾਸ਼ਟਰੀ ਸੁਰੱਖਿਆ ਨੂੰ ਖ਼ਤਰਾ ਪੈਦਾ ਕਰਨ ਵਾਲੇ ਨਿਰਮਾਣ ਤੋਂ ਲੈ ਕੇ ਦੂਰਸੰਚਾਰ ਸਾਧਨ ਖਰੀਦਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ।
ਜਾਸੂਸੀ ਦੇ ਨਾਲ ਮੁਕਾਬਲਾ ਕਰਨਾ ਇਸ ਵਿਵਾਦ ਦਾ ਉੱਪਰਲਾ ਚਿਹਰਾ ਹੁੰਦਾ ਹੈ। ਅਸਲੀ ਜੰਗ 21ਵੀਂ ਸਦੀ ਦੇ ਟੈਕਨੋਲੋਜੀ ਉਦਯੋਗ ਉੱਤੇ ਹਾਵੀ ਹੋਣ ਦੀ ਲੜਾਈ ਹੈ। ਬਿਸਬੋ ਦੀ ਸ਼ਾਇਰੀ: ਸਾਰਿਆਂ ਤੇ ਭਾਰੀ ਪੈਂਦਾ ਹੁਆਵੈ, ਕਹਿੰਦਾ ਅਮਰੀਕਾ ਨੂੰ ਜਾਓ, ਟੈਕਨੋਲੋਜੀ ਤੇ ਉਹਨਾਂ ਦੀ ਪੂਰੀ ਸਰਦਾਰੀ, ਬਾਕੀ ਕੰਪਨੀਆਂ ਤੇ ਪੈ ਗਈ ਭਾਰੀ। ਕੀ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ? ਤਾਂ ਸਬਸਕ੍ਰਾਈਬ ਕਰੋ bisbo punjabi ਸਾਈਟ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਮਿਲ ਸਕਣ ਸਾਡੇ ਸਾਰੇ ਲੇਟੈਸਟ ਵੀਡੀਓਜ਼ ਸਭ ਤੋਂ ਪਹਿਲਾਂ। ਧੰਨਵਾਦ।